ਜਿੱਥੇ ਮਰਜ਼ੀ ਰਹਿਣ ਲੱਗ ਜਾਣ। ਨਜਾਇਜ਼ ਪੈਸੇ ਨਾਲ ਨਸ਼ੇ ਦੀ ਸਮਗਲਿੰਗ ਕਰਕੇ ਤਸਕਰਾਂ ਨੇ ਕਮਾਏ ਹੋਏ ਪੈਸੇ ਉਹਨਾਂ ਦੇ ਮਹਿਲਾਂ 'ਚ ਨਹੀਂ ਰਹਿਣ ਦੇਵਾਂਗੇ, ਉਹਨਾਂ ਦੀਆਂ ਗੱਡੀਆਂ ਜ਼ਬਤ ਕਰਾਂਗੇ। ਇੱਕ ਮੈਂ ਹੋਰ ਵੀ ਤੁਹਾਨੂੰ ਦੱਸਣ ਲੱਗਿਆ, ਮਲੇਰਕੋਟਲੇ ਦੇ ਤਸਕਰਾਂ ਦੇ ਰਿਸ਼ਤੇਦਾਰਾਂ ਦੇ ਵੀ ਨੰਬਰ ਜਿਹੜੇ ਨੇ ਟਰੇਸ ਕਰਿਆ ਕਰਾਂਗੇ। ਮਲੇਰਕੋਟਲੇ ਜ਼ਿਲ੍ਹੇ ਦੇ ਤਸਕਰਾਂ ਦੇ ਭੈਣ ਭਰਾਵਾਂ ਦੀਆਂ ਵੀ ਜਾਇਦਾਦਾਂ ਚੈੱਕ ਕਰਾਂਗੇ। ਮਲੇਰਕੋਟਲੇ ਦੇ ਤਸਕਰਾਂ ਦੇ ਜਿਹੜੇ ਮਾਂ-ਬਾਪ ਦੀ ਕੀ ਜਾਇਦਾਦ ਸੀ, ਉਹਦਾ ਵੀ ਪੂਰੀ ਤਰ੍ਹਾਂ ਵੇਰਵਾ ਰੱਖਾਂਗੇ। ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਉਹਨਾਂ ਦੇ ਸਿਪਾਹੀ ਪੂਰੀ ਤਰ੍ਹਾਂ ਇਸ ਯੁੱਧ ਲੜਨ ਲਈ ਤਿਆਰ ਬੈਠੇ ਆ।
ਨਹੀਂ, ਜਿਹੜਾ ਸਰ ਵੇਰਵਾ ਰੱਖਣਾ, ਇਹਦੇ ਨਾਲ ਕੀ ਪੁਲਿਸ ਤੋਂ ਤਾਲਮੇਲ ਕਰੋਗੇ, ਕਿਵੇਂ ਕੋਆਰਡੀਨੇਟ ਕਰਨਗੇ ਵੇਰਵਾ ਰੱਖੋਗੇ?
ਦੇਖੋ ਸਰ, ਸਰ, ਇੱਕ ਚੀਜ਼ ਹੈ, ਹਰ ਇੱਕ ਜਿਹੜੀ ਦਵਾਈ ਹੈ, ਹਰ ਇੱਕ ਰੋਗ ਹੈ, ਦੋਨਾਂ ਦਾ ਕੰਬੀਨੇਸ਼ਨ ਹੋਣਾ ਜ਼ਰੂਰੀ।
ਜਾਣਕਾਰੀ ਦਿਓ।
ਇਸ ਕਰਕੇ ਜਦੋਂ ਵੀ ਤੁਹਾਨੂੰ ਵੇਰਵੇ ਦੀ ਗੱਲ ਕਰੀ ਹੈ, ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ, ਡੀਸੀ ਸਾਹਿਬ ਦੀ ਮਦਦ ਨਾਲ, ਇਹਨਾਂ ਦੀ ਸਾਰੀ ਸਰਪ੍ਰਸਤੀ ਦੇ ਨਾਲ ਉਹਨਾਂ ਤੇ ਬਣਦੀ ਕਾਰਵਾਈ ਹੋਏਗੀ।
ਤੁਸੀਂ ਕਹਿ ਰਹੇ ਹੋ ਜਿਹੜਾ ਹੈਗਾ ਕੋਈ ਜਾਣਕਾਰੀ ਦੇਣ ਵਾਲਾ ਤਾਂ ਗੁਪਤ ਰੱਖਿਆ ਗਿਆ ਕੋਈ ਸਾਰਾ। ਗੁਪਤ ਰੱਖਣਾ ਤਾਂ ਦੂਰ ਦੀ ਗੱਲ ਰਹਿ ਗਈ ਕਿ ਪੁਲਿਸ ਪਬਲਿਕ ਮੀਟਿੰਗ ਦੇ ਵਿੱਚ ਜਿਨ੍ਹਾਂ ਦੇ ਨਾਂ ਦੱਸੇ ਗਏ ਨੇ, ਓਪਨਲੀ ਵੀ ਨਾਂ ਕਾਉਂਸਲਰਾਂ ਨੇ ਦੱਸਤੇ, ਉਹਨਾਂ ਨੂੰ ਫੜਨ ਦੀ ਬਜਾਏ ਉਹ ਬੰਦੇ ਜਿਹੜੇ ਹੈਗੇ ਐਸਐਚਓ ਦੀ ਗੱਡੀਆਂ 'ਚ ਘੁੰਮਦੇ ਨੇ। ਤੁਸੀਂ ਉਹਨਾਂ ਨੂੰ ਕਿਵੇਂ
ਸਰ, ਇੱਕ ਮੈਂ ਪਹਿਲਾਂ ਵੀ ਅਰਜ਼ ਕਰ ਚੁੱਕਿਆ ਕਿ 75 ਸਾਲ ਬਾਅਦ ਆਮ ਆਦਮੀ ਪਾਰਟੀ ਨੇ ਇੱਕ ਨਵੀਂ ਆਰਗੇਨਾਈਜੇਸ਼ਨ ਬਣਾਈ ਹੈ। ਤੁਸੀਂ ਦੇਖਿਓ, ਇਹ ਆਰਗੇਨਾਈਜੇਸ਼ਨ ਰਾਤ ਦਿਨ ਕੰਮ ਕਰੇਗੀ। ਜਿਹੜੇ ਤਸਕਰਾਂ ਨੂੰ ਪੁਲਿਸ ਦੀਆਂ ਜਾਂ ਕਿਸੇ ਦੀਆਂ ਗੱਡੀਆਂ 'ਚ ਤੁਸੀਂ ਦੇਖਦੇ ਹੋ, ਹੁਣ ਉਹ ਆਹਿਸਤੇ ਆਹਿਸਤੇ ਸਾਰੇ ਖੁਦ ਬੰਦ ਹੋ ਜਾਣਗੇ, ਵਰਨਾ ਇਹ ਪਹਿਰੇਦਾਰ ਨੇ ਜਿਹੜੇ, ਇਹ ਆਪਣਾ ਕੰਮ ਕਰਨਗੇ। ਤੁਸੀਂ ਇਹਨਾਂ ਨੂੰ
ਨਸ਼ਾ ਤਸਕਰ ਤਾਂ ਫੜੇ ਨਹੀਂ ਜਾ ਰਹੇ, ਅੱਜ ਤੱਕ ਨਹੀਂ ਫੜੇ ਗਏ। ਸਿਰਫ ਜਿੰਨੇ ਵੀ ਹੁਣ ਤੱਕ ਪਰਚੇ ਹੋਏ ਨੇ, ਉਹ ਸਿਰਫ ਨਸ਼ਾ ਕਰਨ ਵਾਲੇ ਨੇ।
ਨਹੀਂ ਸਰ, ਇਸ ਤਰ੍ਹਾਂ ਨਹੀਂ ਹੋਇਆ।
ਤੁਸੀਂ ਐਂ ਕਰੋ, ਜੇ 50% ਤੋਂ ਉੱਪਰ ਜਿਹੜੇ ਹੈਗੇ ਨਸ਼ਾ ਤਸਕਰ ਹੋਏ, ਤੁਹਾਡੀ ਕੋਈ ਮੁਹਿੰਮ ਕਾਮਯਾਬ ਹੈ।
ਸਰ ਦੇਖੋ, 3 ਸਾਲ ਮਰਤਬਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਹੋਏ।
ਕਹਿੰਦੇ ਵੀ 50% ਤੋਂ ਉੱਪਰ
3 ਸਾਲ ਦੇ ਵਿੱਚ ਹਰ ਇੱਕ ਯੁੱਧ ਨੂੰ ਲੜਨ ਵਾਸਤੇ, ਹਰ ਇੱਕ ਵੱਡੀ ਐਕਟੀਵਿਟੀ ਕਰਨ ਲਈ ਥੋੜਾ ਸਮਾਂ ਲੱਗਦਾ ਹੈ। ਇਹ ਸਮਾਂ ਲੱਗਿਆ ਹੈ, ਪਰ ਇਹਦੇ ਤੇ ਹੁਣ ਕਾਰਵਾਈ ਹੋਣੀ ਸ਼ੁਰੂ ਹੋ ਗਈ ਹੈ। ਜਦੋਂ ਕੋਠੀਆਂ ਢੱਠਦੀਆਂ ਸੀਗੀਆਂ, ਉਹ ਜਿਹੜੇ ਸੀਗੇ ਚਾਰ ਚੁਫੇਰੇ ਫਿਰਿਆ ਕਰਦੇ ਸੀ, ਸਾਨੂੰ ਕੋਈ ਛਡਾ ਲੇ। ਹੁਣ ਪਿੰਡਾਂ ਦੇ ਵਿੱਚ ਅਸੀਂ ਇੱਕ ਹੋਕਾ ਦੇਵਾਂਗੇ, ਜਿਸ ਵੀ ਸਾਥੀ ਨੇ ਸਮਗਲਿੰਗ ਕਰਨ ਵਾਲੇ ਦੀ ਜ਼ਮਾਨਤ ਕਰਾਈ, ਉਹਦੀ ਮਦਦ ਕੀਤੀ, ਉਹਦਾ ਹੁੱਕਾ ਪਾਣੀ ਜਿਹੜਾ ਬੰਦ ਕੀਤਾ ਜਾਊਗਾ। ਬਹੁਤ ਜਲਦੀ ਪਿੰਡਾਂ ਦੇ ਵਿੱਚ, ਤੁਸੀਂ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਨਵੀਂ ਕਿਸਮ ਦੀਆਂ ਐਕਟੀਵਿਟੀਆਂ ਨੂੰ ਦੇਖਿਆ ਕਰੋ।
ਸਰ, ਨਸ਼ਾ ਤਸਕਰ ਜਿਹੜੇ ਕੋਠੀਆਂ ਢਾਉਣ ਦੀ ਗੱਲ ਹੈ, ਸਿਰਫ ਕੋਠੀਆਂ ਉਹ ਢਾਈਆਂ ਗਈਆਂ ਜਿਹੜੀ ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਨੇ। ਨਸ਼ਾ ਤਸਕਰਾਂ ਦੀ ਨਹੀਂ ਜਿਹੜੀ ਜਾਇਦਾਦ ਬਣਾਈ, ਉਹਨਾਂ ਨੇ ਨਹੀਂ ਢਾਈਆਂ।
ਹਾਲੇ ਤੱਕ ਇੱਕ ਵੀ ਨਹੀਂ ਢਾਈ। ਇਹ ਖੁਦ ਡੀਜੀਪੀ, ਪੰਜਾਬ ਦੇ ਡੀਜੀਪੀ ਦਾ ਬਿਆਨ ਹੈ ਇਹ।
ਸਰ, ਤੁਸੀਂ ਸਰ ਜਿਹੜੇ ਤਸਕਰੀ ਕਰਦੇ ਆ, ਤੁਸੀਂ ਖੁਫੀਆ ਤੌਰ ਤੇ ਸਾਨੂੰ ਜਾਣਕਾਰੀ ਦੇ ਦਿਓ, ਮੈਂ ਤੁਹਾਡੇ ਕੋਲੇ 2 ਮਹੀਨੇ ਦਾ ਸਮਾਂ ਮੰਗੂਗਾ, ਉਹਦੀ ਕੋਠੀ ਢਹਾ ਕੇ ਫੇਰ ਦੁਬਾਰਾ ਪ੍ਰੈਸ 'ਚ ਬੈਠੂਗਾ।
ਸਿਰਫ ਪੰਚਾਇਤੀ ਜ਼ਮੀਨਾਂ ਦਾ ਢਾਈ ਸਭ ਨੂੰ ਪਤਾ ਹੈ। ਰਾਣੋ ਵਰਗੇ ਸਰਪੰਚ ਵਰਗੇ ਜਿਹੜੇ ਪੰਜਾਬ ਲੈਵਲ ਤੇ ਸਾਹਮਣੇ ਆਏ ਸੀ ਵੀ ਵੱਡੇ ਵੱਡੇ ਫਾਰਮ ਹਾਊਸ 20-20 ਕਰੋੜ ਗੱਡੀ।
ਕਿਹੜੀ ਪਾਰਟੀਆਂ ਦੇ ਸਰ ਉਹ ਹਿੱਸੇ ਸੀਗੇ? ਉਹ ਦੂਜੀਆਂ ਪਾਰਟੀਆਂ ਦੇ ਹਿੱਸੇ।
ਕੌਣ ਜੀ? ਨਹੀਂ, ਜਿਹੜੀ ਮੈਂ ਪਾਰਟੀ ਦੀ ਨਹੀਂ ਗੱਲ ਕਰ ਰਿਹਾ, ਮੈਂ ਤਸਕਰ ਦੀ ਗੱਲ ਕਰ ਰਿਹਾ ਵੀ ਉਹ ਤਸਕਰ ਸੀਗਾ, ਲੇਕਿਨ ਅੱਜ ਤੱਕ ਉਹਨੂੰ ਕਿਸੇ ਨੇ ਹੱਥ ਨਹੀਂ ਪਾਇਆ।
ਮੇਰੀ ਗੱਲ ਸੁਣੋ ਸਰ, ਗੱਲ ਅੱਜ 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 ਉਹ ਸਿਆਸਤਦਾਨਾਂ ਦੇ ਸੀ ਜਿਹੜੇ ਸਿਆਸਤਦਾਨਾਂ ਨੇ ਕਦੇ ਇਹਦੇ ਤੇ ਕੰਮ ਹੀ ਨਹੀਂ ਕਰਿਆ। ਮੇਰਾ ਦਿਲ ਦੁਖਦਾ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਿਹਾ ਸੀ ਕਿ ਮੈਂ 3 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ।
ਗੱਲ ਤਾਂ ਤੁਹਾਡੀ ਸਰਕਾਰ ਵੀ ਨਹੀਂ ਕਰ ਰਹੀ ਨਾ।
ਮੇਰਾ ਦਿਲ ਦੁਖਦਾ ਹੈ ਜਦੋਂ ਸ਼੍ਰੀ ਗੁਟਕਾ ਸਾਹਿਬ ਉਹਨਾਂ ਨੇ ਹੱਥ 'ਚ ਫੜ ਕੇ ਕਸਮ ਖਾ ਲਈ ਸੀ। ਪਰ ਪੰਜਾਬ ਦੇ ਲੋਕ ਭੁੱਲਦੇ ਨਹੀਂ। ਪੰਜਾਬ ਦੇ ਲੋਕ ਫੇਰ ਦੁਬਾਰਾ ਉਹ ਗੱਲ ਨੂੰ ਚੇਤੇ ਕਰਾ ਦਿੰਦੇ ਆ। ਤੇ 2022 ਦੇ ਵਿੱਚ ਜਿਹੜੇ ਕਹਿੰਦੇ ਸੀ ਅਸੀਂ ਮੁਗਲਿਆ ਸ਼ਹਿਜ਼ਾਦੇ ਬਣ ਗਏ, ਅਸੀਂ ਆਮ ਲੋਕ ਨਹੀਂ ਰਹੇ, ਵੱਡੇ ਵੱਡੇ ਰਾਜੇ ਮਹਾਰਾਜੇ ਦੀ ਜ਼ਿੰਦਗੀ ਬਤੀਤ ਕਰਦੇ ਸੀ, ਜਿਹੜੇ ਸੋਚਦੇ ਸੀ ਅਸੀਂ 7 ਵਾਰੀ ਦੇ ਜਿੱਤੇ ਹੋਏ ਆ, ਸਾਨੂੰ ਕੋਈ ਹਰਾ ਨਹੀਂ ਸਕਦੇ, ਜਨਤਾ ਨੇ ਉਹਨਾਂ ਨੂੰ ਘਰ 'ਚ ਬਿਠਾਤਾ, ਆਮ ਲੋਕਾਂ ਨੂੰ ਐਮਐਲਏ ਬਣਾਤਾ। ਇੱਕ ਮਰਤਬਾ ਤੁਸੀਂ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦਿਓ ਜੇ, ਥੋੜਾ ਜਿਹਾ ਸਾਡੇ ਤੇ ਭਰੋਸਾ ਕਰਿਓ, ਤੁਹਾਨੂੰ ਇਹਨਾਂ ਤੇ ਕਾਰਵਾਈ ਹੁੰਦੀ ਜ਼ਰੂਰ ਨਜ਼ਰ ਆਊ।
ਸਰ, ਮਲੇਰਕੋਟਲਾ ਨਸ਼ਾ ਤਸਕਰਾਂ ਦੇ ਪੀਲਾ ਪੰਜਾ ਕਦੋਂ ਕਰੂਗਾ ਜੀ ਮਲੇਰਕੋਟਲਾ?
ਨਸ਼ਾ ਤਸਕਰਾਂ ਦੇ ਬਹੁਤ ਜਲਦੀ, ਬਹੁਤ ਜਲਦੀ ਤੁਹਾਨੂੰ ਦੇਖਿਓ, ਬਹੁਤ ਜਲਦੀ ਪਿੰਡਾਂ ਦੇ ਵਿੱਚ ਜਦੋਂ ਇਹ ਲਿਸਟਾਂ ਬਣਨਗੀਆਂ, ਜਦੋਂ ਇਹ ਉੱਥੇ ਯਾਤਰਾਵਾਂ ਹੋਣਗੀਆਂ, ਉਸ ਤੋਂ ਬਾਅਦ ਤੁਸੀਂ ਪੀਲਾ ਪੰਜਾ ਵੀ ਫਿਰਦਾ ਦੇਖੋਗੇ।
ਹਾਂਜੀ।
ਤੁਸੀਂ ਸਪੋਰਟ ਦੀ ਕੋਆਪਰੇਸ਼ਨ ਦੀ ਗੱਲ ਕੀਤੀ, ਕੀ ਕੋਆਪਰੇਸ਼ਨ ਚਾਹੀਦੀ ਹੈ ਤੁਹਾਨੂੰ? ਪ੍ਰੈਸ ਤੋਂ ਕੀ ਕੋਆਪਰੇਸ਼ਨ ਚਾਹੀਦੀ ਹੈ?
ਸਰ, ਤੁਸੀਂ ਜਿਹੜੀਆਂ ਤੁਹਾਡੇ ਕੈਮਰੇ ਦੀਆਂ ਅੱਖਾਂ ਨੇ ਤੇ ਜਿਹੜੀ ਤੁਹਾਡੀ ਕਲਮਕਾਰ ਹੈ, ਉਹ ਬਹੁਤ ਤਾਕਤ ਰੱਖਦੀ। ਤੁਸੀਂ ਹਰ ਇੱਕ ਸੱਚਾਈ ਨੂੰ, ਹਰ ਇੱਕ ਗੱਲ ਨੂੰ ਜਨਤਾ ਤੱਕ ਪਹੁੰਚਾ ਸਕਦੇ ਹੋ। ਮੈਂ ਦਿਲੀ ਤੌਰ ਤੇ ਤੁਹਾਨੂੰ ਇਹ ਬੇਨਤੀ ਕਰੂੰਗਾ, ਜਿਹੜੇ ਵੀ ਪਿੰਡਾਂ 'ਚ ਨਸ਼ਾ ਜ਼ਿਆਦਾ ਵਿਕਦਾ ਹੈ, ਸਾਡੀ ਟੀਮ ਨਾਲ ਜ਼ਰੂਰ ਸੰਪਰਕ ਕਰੋ। ਬਹੁਤ ਜਲਦੀ ਜਿਹੜੇ ਅਸੀਂ ਹੋਰ ਗਤੀਵਿਧੀਆਂ ਕਰਨੀਆਂ ਨੇ, ਉਹਦਾ ਤੁਹਾਨੂੰ ਵੀ ਹਿੱਸਾ ਬਣਾਵਾਂਗੇ। ਤੁਸੀਂ ਸਾਨੂੰ ਜਾਣਕਾਰੀ ਦਿਓ, ਅਸੀਂ ਬਣਦੀ ਕਾਰਵਾਈ ਕਰਦੇ ਰਹਾਂਗੇ।
ਤਾਂ ਪਾਣੀਆਂ ਦੇ ਮੁੱਦੇ ਦੇ ਉੱਪਰ ਸੀਐਮ ਸਾਹਿਬ ਦਾ ਬਿਆਨ ਨਹੀਂ ਆਇਆ ਕਿ ਪਾਣੀ ਅਸੀਂ ਨਹੀਂ ਦਵਾਂਗੇ ਹਰਿਆਣਾ ਨੂੰ, ਉਹਦੇ ਤੇ ਕੀ ਕਹੋਗੇ?
ਸਰ, ਇਹ ਅੱਜ ਦਾ ਮੇਰਾ ਇਹ ਵਿਸ਼ਾ ਨਹੀਂ ਹੈ, ਅੱਜ ਦਾ ਵਿਸ਼ਾ ਮੇਰਾ ਇਹਨਾਂ ਨੂੰ ਮਿਲਾਉਣ ਦਾ ਹੈ। ਬਹੁਤ ਬਹੁਤ।